ਭਗਤ ਨਾਮਦੇਵ ਜੀ ਦਾ ਸ਼ਬਦ ਧਨਾਸਰੀ ਰਾਗ, ਮਹਾਰਾਜ ਦਾ ਸ਼ਬਦ ਹੈ, ਗਹਿਰੀ ਕਰਕੇ ਨੀਂਵ ਖੁਦਾਈ। ਯਾਦ ਰੱਖਿਓ, ਸ਼ਬਦ ਚੱਲਦਾ ਪਿਆ, ਇਹ ਤਨ ਜਾਏਗਾ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਡੂੰਘੀਆਂ ਨੀਆਂ ਪੱਟੀਆਂ। ਐ ਪਤੇ ਕਿੰਨੇ ਕਿੰਨੇ ਫੁੱਟ ਬੰਦਾ ਧਰਤੀ ਦੇ ਥੱਲੇ ਚਲਾ ਗਿਆ ਜੀ। ਕਿਉਂ? ਕਿਉਂਕਿ ਬਿਲਡਿੰਗ ਉੱਚੀ ਬਣਾਣੀ ਹੈ, ਇਹ ਕਈ ਮੰਜ਼ਲਾਂ ਬਣਾਣੀ ਹੈ, ਉੱਤੋਂ ਅਟਾਰੀ ਦਿਸੇਗੀ। ਤੇ ਮਹਾਰਾਜ ਨੇ ਸ਼ਬਦ ਕੀ ਵਰਤਿਆ? ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਣ ਤ੍ਰਿਣ ਧਰ ਮੂੰਡ ਬੁਲਾਏ। ਅੱਜ ਮੇਰੀ ਮਨ ਸੀ ਵੀ ਮਾਰਕੰਡੇ ਦੀ ਸਾਖੀ ਕੀ ਹੈ, ਅਸੀਂ ਸਾਰੇ ਸੁਣਦੇ ਜ਼ਰੂਰ ਹਾਂ। ਹੁਣ ਅੱਖਰੀ ਅਰਥ ਨੇ, ਤੂੰ ਡੂੰਘੀ ਨੀਂਹ ਪੱਟ ਲਈ, ਉੱਤੇ ਸੋਹਣੀਆਂ ਕਈ ਕਈ ਮੰਜ਼ਲਾਂ ਬਣਾ ਲਈਆਂ, ਉੱਤੇ ਘਰ ਬਣਾ ਲਏ ਕਈ ਮੰਜ਼ਲਾਂ। ਤੇ ਮਹਾਰਾਜ ਕਹਿੰਦੇ ਨੇ ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ। ਮਾਰਕੰਡੇ ਰਿਸ਼ੀ ਤੋਂ ਵੱਧ ਕਿਸੇ ਦੀ ਉਮਰ ਹੋਈ ਹੈ? ਮਾਰਕੰਡੇ ਤੇ ਕੋ ਅਧਿਕਾਈ, ਇਹਦੇ ਉਮਰ ਨਹੀਂ ਇੱਥੇ ਲਿਖਿਆ, ਪਰ ਮੈਂ ਅਰਥ ਇਹ ਕਰ ਰਿਹਾ। ਮੈਨੂੰ ਦੱਸੋ, ਭਗਤ ਨਾਮਦੇਵ ਕਹਿੰਦਾ ਮਾਰਕੰਡੇ ਰਿਸ਼ੀ ਤੋਂ ਵੱਧ ਕੋਈ ਉਮਰ ਹੋਈ ਹੈ? ਜਿਨ ਤ੍ਰਿਣ ਧਰ ਮੂੰਡ ਬੁਲਾਏ। ਤ੍ਰਿਣ ਦਾ ਅਰਥ ਹੈ ਤੀਲੇ, ਕੱਖ, ਤੇ ਮੂੰਡ ਦਾ ਅਰਥ ਹੈ ਸਿਰ, ਬੁਲਾਏ ਦਾ ਅਰਥ ਹੈ ਗੁਜ਼ਾਰ ਦਿੱਤੀ। ਕਹਿਣ ਲੱਗੇ ਮਾਰਕੰਡੇ ਰਿਸ਼ੀ ਤੋਂ ਵੱਧ ਕੀ ਹੋਇਆ ਹੈ, ਜਿਹਨੇ ਸਾਰੀ ਜ਼ਿੰਦਗੀ ਇੱਕ ਕੱਖਾਂ ਦਾ ਡੂਨਾ ਬਣਾ ਕੇ ਉਹਦੇ ਥੱਲੇ ਕੱਢ ਦਿੱਤੀ। ਸਾਡੇ ਇਹ ਪ੍ਰੋਫੈਸਰ ਸ਼ਰੈਣੀ ਇਹਦੇ ਅਰਥ ਕਰਦੇ ਆ, ਤ੍ਰਿਣ ਧਰ ਮੂੰਡ ਬੁਲਾਏ ਦਾ ਅਰਥ ਕਰਦੇ ਆ ਜੀ ਛਪਰੀ ਦੇ ਥੱਲੇ। ਛਪਰੀ ਨਹੀਂ ਹੈਗੀ ਉੱਥੇ, ਉੱਥੇ ਤ੍ਰਿਣ ਵਰਤਿਆ। ਮਾਰਕੰਡੇ ਕੌਣ ਹੈ? ਕਿਉਂਕਿ ਅੱਜ ਫਿਰ ਮੈਂ ਗੱਲ ਰਿਪੀਟ ਕਰਨ ਲੱਗਾ, ਜਦੋਂ ਮੇਰੀ ਹੁਣ ਸਾਖੀ ਸ਼ੁਰੂ ਕਰਨੀ, ਇਹ ਗੁਰੂ ਗ੍ਰੰਥ ਸਾਹਿਬ 'ਚ ਮੈਂ ਇਹ ਕਹਿ ਦਿਆਂਗਾ ਵੀ ਮਾਰਕੰਡੇ ਦੀ ਉਮਰ ਬੜੀ ਵੱਡੀ ਸੀ ਜੀ, ਉਹਨੇ ਸਾਰੀ ਜ਼ਿੰਦਗੀ ਕੱਖਾਂ ਦੇ ਥੱਲੇ ਕੱਢ ਦਿੱਤੀ। ਅਗਲਾ ਸਵਾਲ ਫਿਰ ਉੱਥੇ ਹੀ ਖਲੋਤਾ, ਕੱਖਾਂ ਥੱਲੇ ਕਿਉਂ ਕੱਢ ਦਿੱਤੀ? ਇਹਦੀ ਉਮਰ ਬ੍ਰਹਮਾ ਤੋਂ ਹੀ ਵੱਡੀ ਸੀ। ਬਿਲਕੁਲ। ਹੁਣ ਇਹ ਇਹ ਅਸਲ 'ਚ ਇੱਕ ਘਟਨਾ ਹੈ, ਇੱਕ ਪੁਰਾਣ ਹੈ ਜੀ, ਨਰਸਿੰਘ ਪੁਰਾਣ। ਉਸ ਨਰਸਿੰਘ ਪੁਰਾਣ ਦੀ ਇਹ ਸਾਖੀ ਹੈ। ਤੇ ਅਸਲ 'ਚ ਮਾਰਕੰਡਾ ਜਿਹੜਾ ਹੈ, ਇਹਦਾ ਜਨਮ ਮੈਂਡਰੁਕ ਰਿਸ਼ੀ ਦੇ ਘਰ ਹੋਇਆ ਹੈ। ਇਸ ਬੱਚੇ ਦਾ ਜਨਮ ਹੋਇਆ। ਜਦੋਂ ਇਹਦਾ ਜਨਮ ਹੋਇਆ ਤੇ ਮਾਂ ਪਿਓ ਦੇ ਬੜੇ ਉਦਾਸ ਰਹਿੰਦੇ ਸਨ। ਮਾਂ ਨੇ ਜਦੋਂ ਇਸ ਪੁੱਤਰ ਨੂੰ ਵੇਖਣਾ, ਦੁੱਧ ਪਿਆਉਂਦਿਆਂ ਵੀ ਰੋਂਦੀ। ਫਿਰ ਇਹ ਥੋੜਾ ਜਦੋਂ ਖੇਡਣ ਲੱਗਾ, ਇਹਨੂੰ ਪਿਆਰ ਬੜਾ ਕਰਨਾ, ਨਾਲ ਹੌਕਾ ਭਰ ਲੈਣਾ। ਤੇ ਇੱਕ ਦਿਨ ਉਹਨੇ ਮਾਪਿਆਂ ਨੂੰ ਪੁੱਛ ਲਿਆ ਵੀ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਇੰਨੀ ਮੁਹੱਬਤ ਕਰਦੇ ਹੋ, ਤੇ ਤੁਸੀਂ ਮੈਨੂੰ ਵੇਖ ਕੇ ਰੋਣ ਕਿਉਂ ਲੱਗ ਪੈਂਦੇ ਜਦੋਂ ਮੈਂ ਖੇਡਣਾ? ਮਾਰਕੰਡਾ ਪੁੱਛਦਾ ਤੇ ਅੱਗੋਂ ਉੱਤਰ ਦਿੰਦੇ ਨੇ, ਕਹਿੰਦੇ ਪੁੱਤਰ ਤੈਨੂੰ ਸੱਚ ਦੱਸੀਏ ਕਿਉਂ ਰੋਂਦੇ ਆ? ਤੇਰੀ ਉਮਰ ਸਿਰਫ ਬਾਰਾਂ ਸਾਲ ਹੈ, ਤੂੰ ਬਾਰਾਂ ਸਾਲ ਬਾਅਦ ਮਰ ਜਾਣਾ। ਮੈਂ ਪਲੀਜ਼ ਮੈਂ ਇਹ ਆਪ ਨੂੰ ਬੇਨਤੀ ਕਰਾਂਗਾ, ਇਹ ਗੁਰੂ ਗ੍ਰੰਥ ਸਾਹਿਬ ਸ਼ਬਦ ਆਇਆ ਤਾਂ ਮੈਂ ਸਾਖੀ ਦੀ ਵਿਸਤਾਰ ਕਰ ਰਿਹਾ, ਕਿਉਂਕਿ ਅੱਜ ਅੱਜ ਦੀ ਜਿਹੜੀ ਸਾਡੀ ਸਾਈਕੀ ਹੈ ਉਹ ਇਸ ਲਫ਼ਜ਼ ਨੂੰ ਸੁਣਨ ਤੋਂ ਨਫ਼ਰਤ ਕਰਦੀ ਏ। ਤੇ ਜਿਹੜਾ ਬੰਦਾ ਗੁਰੂ ਦੇ, ਮੈਂ ਦੁਸ਼ਹਿਰਾ ਸੀ ਜੀ, ਮੈਂ ਇਹ ਨਹੀਂ ਕਿਸੇ ਸੰਸਥਾ ਨਾਲ ਨਾ ਜੋੜ ਲਿਆ ਜੇ, ਉਸ ਦਿਨ ਸਾਰੇ ਲੋਕ ਨਾ ਇੰਨੇ ਰਾਵਣ ਦੇ ਗੁਣ ਗਾਉਂਦੇ ਆ, ਰਹਿ ਰੱਬ ਦਾ ਨਾਂ, ਸਿੱਖ ਤੇ ਬੜਾ ਗਾਉਂਦੇ ਆ।
ਉਹ ਬ੍ਰਾਹਮਣ ਸੀ, ਉਹ ਉਹ ਇਸ ਤਰ੍ਹਾਂ ਸੀ ਜੀ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਗੁਰਮੁਖੋ, ਮੈਨੂੰ ਇੱਕ ਗੱਲ ਦੱਸੋ, ਸਾਡੀ ਸੋਚ ਵੱਡੀ ਹੈ ਕਿ ਗੁਰੂ ਨਾਨਕ ਸਾਹਿਬ ਦੀ ਸੋਚ ਵੱਡੀ ਹੈ? ਗੁਰੂ ਸਾਹਿਬ ਦੀ ਹੈ ਨਾ। ਸਿਰਫ ਪੂਰੇ ਗੁਰੂ ਗ੍ਰੰਥ ਸਾਹਿਬ ਚ ਮੈਂ ਭੁੱਲਾਂ, ਇੱਕ ਥਾਂ ਪੋਜ਼ਿਟਿਵ ਆਇਆ ਹੈ, ਰਾਵਣ ਹੁਤੇ ਸੋ ਰੰਕ ਨ ਜਿਨ ਸਿਰ ਦੀਨੇ ਕਾਟ। ਬਾਕੀ ਸਾਰੇ ਗੁਰੂ ਗ੍ਰੰਥ ਸਾਹਿਬ ਚ ਮਹਾਰਾਜ ਨੇ ਕਿਹਾ ਮੂਰਖ ਰਾਵਣ ਸੀ, ਭੋਲਾ ਦੈਂਤ ਸੀ, ਸਮਝ ਨਹੀਂ ਸੀ ਰਿਹਾ। ਮੇਰੀ ਇੱਕ ਬੇਨਤੀ ਹੈ ਕਿ ਆਪਾਂ ਗੁਰੂ ਨਾਨਕ ਸਾਹਿਬ ਦੇ ਸ਼ਬਦ ਨੂੰ ਕੱਟ ਨਹੀਂ ਰਹੇ? ਕਿੰਨੀ ਬਰੀਕੀ ਨਾਲ ਕੱਟਿਆ ਜਾ ਰਿਹਾ, ਇਹਦਾ ਮਤਲਬ ਇਹ ਮਿੱਥ ਸੀ। ਫਿਰ ਮੇਰੀ ਅਰਜ਼ ਹੈ, ਹੁਣ ਇਹ ਮਾਰਕੰਡਾ ਰਿਸ਼ੀ, ਉਹਨੂੰ ਬੱਚਾ ਨਿੱਕਾ ਜਿਹਾ, ਉਹਨਾਂ ਕਿਹਾ ਪੁੱਤਰ ਰੋਨੇ ਤਾਂ ਵਾਂ, ਤੈਨੂੰ ਬਾਰਾਂ ਸਾਲ ਦੀ ਉਮਰ 'ਚ ਤੇਰੀ ਮੌਤ ਹੋ ਜਾਣੀ। ਹੁਣ ਇੱਕ ਪਦਮ ਪੁਰਾਣ ਹੈ, ਉਹਦੇ ਵਿੱਚ ਇਹ ਸਾਖੀ ਨੂੰ ਫਿਰ ਹੋਰ ਰੋਚਕ ਢੰਗ ਨਾਲ ਦੱਸਿਆ ਵੀ ਕਹਿੰਦੇ ਆ ਜਦੋਂ ਇਹ ਬੱਚੇ ਨੂੰ ਪਤਾ ਲੱਗਾ ਫਿਰ ਇਹਨੇ ਤਪੱਸਿਆ ਸ਼ੁਰੂ ਕਰਤੀ, ਬੜੀ ਬੰਦਗੀ ਕੀਤੀ। ਮਾਰਕੰਡੇ ਨੇ ਬਹੁਤ ਤਪ ਕੀਤਾ। ਹੁਣ ਇੱਥੇ ਦੋ ਵਿਚਾਰਾਂ ਨੇ, ਕਹਿੰਦੇ ਨੇ ਸੱਤ ਰਿਸ਼ੀ ਮਿਲੇ, ਮਾਰਕੰਡੇ ਨੇ ਉਹਨਾਂ ਸੱਤ ਰਿਸ਼ੀਆਂ ਨੂੰ ਸਿਜਦਾ ਕੀਤਾ, ਨਮਸਕਾਰ ਕੀਤੀ ਤੇ ਉਹਨਾਂ ਨੇ ਇਹ ਵਰ ਦੇ ਦਿੱਤਾ, ਚਿਰੰਜੀਵੀ, ਤੂੰ ਸਦਾ ਲਈ ਰਹੇਗਾ, ਤੂੰ ਚਿਰੰਜੀਵੀ ਹੈ, ਤੂੰ ਕਦੀ ਮਰੇਗਾ ਨਹੀਂ, ਬੜਾ ਲੰਮਾ ਸਮਾਂ ਰਹੇਗਾ, ਚਿਰੰਜੀਵੀ ਦਾ ਅਰਥ ਚਿਰ। ਹੁਣ ਨਾਲ ਇਹ ਪਤਾ ਲੱਗ ਗਿਆ ਵੀ ਇਹਨੂੰ ਇਹ ਇਹ ਬਾਰਾਂ ਸਾਲ ਤੱਕ ਸਿਰਫ ਜੀ ਸਕਦਾ ਹੈ। ਰਿਸ਼ੀ ਜਿਹੜੇ ਉਹ ਚਿੰਤਾ 'ਚ ਪੈ ਗਏ ਵੀ ਅਸੀਂ ਵਰ ਦੇ ਦਿੱਤਾ। ਫਿਰ ਕਿਹਾ ਜਾਂਦਾ ਉਹਨਾਂ ਰਿਸ਼ੀਆਂ ਨੇ ਬ੍ਰਹਮਾ ਕੋਲ ਜਾ ਕੇ ਇਹਨੂੰ ਦੀਰਘ ਆਯੂ, ਇਹਨੂੰ ਚਿਰੰਜੀਵੀ ਹੋਣ ਦਾ ਵਰ ਦਿੱਤਾ ਤੇ ਮਾਰਕੰਡੇ ਦੀ ਉਮਰ ਬ੍ਰਹਮਾ ਤੋਂ ਹੀ ਵੱਧ ਕਹਿ ਦਿੱਤੀ, ਬਹੁਤ ਲੰਮੀ ਉਮਰ ਵਾਲਾ। ਹੁਣ ਇਸ ਰਿਸ਼ੀ ਦਾ ਜਦੋਂ ਵਿਆਹ ਹੋਇਆ, ਇਹਦਾ ਬੱਚਾ ਵੀ ਹੋਇਆ। ਇਹ ਰਿਸ਼ੀ ਕੀ ਕਰਦਾ ਸੀ, ਇੰਨੀ ਲੰਮੀ ਉਮਰ ਲੈ ਕੇ ਨਾ ਜੀ, ਤ੍ਰਿਣ ਧਰ ਮੂੰਡ ਬਿਲਾਏ, ਇਹਨੇ ਕੀ ਕੀਤਾ ਜੀ, ਕੱਖ ਇਕੱਠੇ ਕਰਕੇ ਨਾ, ਜਿਵੇਂ ਮੰਨ ਲਓ ਇੱਕ ਡੂਨਾ ਨਹੀਂ ਬਣਾਇਆ ਹੁੰਦਾ, ਡੂਨਾ ਸਮਝਦੇ ਆ, ਪ੍ਰਸ਼ਾਦ ਵਾਲਾ ਡੂਨਾ ਹੁੰਦਾ ਸੀ, ਟੋਪੀ ਟਾਈਪ ਕਹਿ ਲਓ, ਉੱਤੋਂ ਜਿਵੇਂ ਲੋਕੀ ਕਈ ਪਾਉਂਦੇ ਆ, ਉਹਨੇ ਉਸ ਨਾਲ ਇਹ ਡੂਨਾ ਪਾ ਲੈਣਾ, ਡੂਨਾ ਬਣਾ ਲਿਆ ਤੀਲੇ ਇਕੱਠੇ ਕਰ ਕਰਕੇ, ਜਿਵੇਂ ਛਪਰੀ ਟਾਈਪ ਕਹਿ ਲਓ, ਪਰ ਛਪਰੀ ਨਹੀਂ ਸੀ। ਜਦੋਂ ਧੁੱਪ ਆਉਂਦੀ ਤਾਂ ਸਿਰ ਉੱਤੇ ਕਰ ਲੈਣਾ, ਜਦੋਂ ਠੰਡ ਲੱਗਣੀ ਕਹਿੰਦੇ ਆਪਣੀ ਸਾਈਡ ਤੇ ਕਰ ਲੈਣਾ। ਬੜਾ ਵੱਡਾ ਬਣਾਇਆ ਉਹਨੇ। ਤੇ ਇੱਕ ਦਿਨ ਸ਼ਿਵਜੀ ਤੇ ਪਾਰਵਤੀ ਲੰਘੇ। ਮੈਂ ਇੱਕ ਬੇਨਤੀ ਕਰਾਂਗਾ, ਜੇ ਕਿਸੇ ਨੇ ਪੜ੍ਹਨਾ ਹੈ, ਹਿੰਦੂ ਮਿਥਿਹਾਸ ਕੋਸ਼ ਇੱਕ ਹੈ, ਬੜਾ ਪੁਰਾਣਾ ਗ੍ਰੰਥ। ਇੱਕ ਸਾਡੇ ਮਾਸਟਰ ਮਹਿਤਾਬ ਸਿੰਘ ਜੀ ਹੋਏ ਆ, ਨਿੱਕੀ ਜਿਹੀ ਕਿਤਾਬ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਆਏ ਨਾਵਾਂ ਤੇ ਥਾਵਾਂ ਦਾ ਕੋਸ਼। ਮੈਂ ਉਹਨੂੰ ਉਹਦੇ ਵਿੱਚੋਂ ਉਹਨੂੰ ਸਰੋਤ ਵਿੱਚੋਂ ਲੈ ਰਿਹਾ, ਡਾਕਟਰ ਰਤਨ ਸਿੰਘ ਜੱਗੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਵਿਸ਼ਵ ਕੋਸ਼। ਮੈਂ ਕਿਤਾਬਾਂ ਦਾ ਜ਼ਿਕਰ ਕਰਦੇ ਨਾ, ਜੇ ਕਿਸੇ ਦੇ ਮਨ ਚ ਹੋਵੇ, ਚਲੋ ਪੁਰਾਣ ਤੋਂ ਆਪਾਂ ਨਫ਼ਰਤ ਕਰਨੇ ਆ, ਆਪਾਂ ਮੈਂ ਨਹੀਂ ਕਰਦਾ ਕਿਉਂਕਿ ਕਿਸੇ ਲਫ਼ਜ਼ ਸੁਣਨ ਨੂੰ ਤਿਆਰ ਕੋਈ ਨਹੀਂ। ਹੁਣ ਪਾਰਵਤੀ ਤੇ ਸ਼ਿਵਜੀ ਲੰਘੇ ਤੇ ਉਹ ਪੁੱਛਦੇ ਨੇ ਵੀ ਇੰਨੀ ਲੰਮੀ ਉਮਰ ਤੇ ਇਹ ਸਿਰ ਦੇ ਉੱਤੇ ਨਾ ਘਰ ਬਣਾਉਂਦੇ ਨੇ, ਨਾ ਇਹ ਕਿਤੇ ਕੋਈ ਕੋਠਾ ਕੁੱਲਾ ਬਣਾਉਂਦਾ, ਇਹ ਸਿਰ ਦੇ ਉੱਤੇ ਮੀਂਹ ਪੈਂਦਾ ਤਾਂ ਵੀ ਛਕੋ ਕੱਖ। ਤੇ ਉਹਨਾਂ ਨੇ ਕਿਹਾ ਤੂੰ ਆਪ ਪੁੱਛ ਲੈ। ਪਾਰਵਤੀ ਜੀ ਪੁੱਛਦੇ ਆ, ਰਿਸ਼ੀ ਜੀ ਇੰਨਾ ਤਪ ਕਰਦੇ ਹੋ, ਇੰਨੀ ਬੰਦਗੀ ਕਰਦੇ ਹੋ, ਤੁਸੀਂ ਆਪਣੇ ਸਿਰ ਦੇ ਉੱਤੇ ਨਿੱਕਾ ਜਿਹਾ ਡੂਨਾ ਬਣਾ ਕੇ ਕੱਖਾਂ ਦਾ, ਇਹਨੂੰ ਕਿਉਂ ਢੱਕੀ ਬੈਠੇ ਹੋ, ਘਰ ਕਿਉਂ ਨਹੀਂ ਬਣਾ ਲੈਂਦੇ? ਤੇ ਅੱਗੇ ਉਹ ਉੱਤਰ ਦਿੰਦੇ ਨੇ, ਕਿਹੜੇ ਜੀਵਨ ਲਈ?
ਕਿਸ ਲਈ ਘਰ ਬਣਾਵਾਂ? ਇਹ ਨੈਗੇਟਿਵ ਲਾਇਆ, ਸਿਰਫ ਇੱਕ ਉਦਾਹਰਨ ਕਹਿ ਵੀ ਇਹ ਕਿਉਂ ਕਿਹਾ ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੂੰਡ ਬਿਲਾਏ। ਪਾਰਬਤੀ ਜੀ ਨੂੰ ਕਹਿੰਦੇ ਕਿਹੜੇ ਜੀਵਨ ਲਈ? ਕਹਿਣ ਲੱਗੇ ਤੁਹਾਨੂੰ ਤਾਂ ਬਹੁਤ ਲੰਮੀ ਉਮਰ ਦਾ ਇਹ ਵਰ ਮਿਲਿਆ। ਕਹਿਣ ਲੱਗੇ ਮਿਲਿਆ ਤੇ ਜ਼ਰੂਰ ਏ, ਪਰ ਚੇਤੇ ਰੱਖੀ ਦਿਨ ਦਿਨ ਘਟਦੀ ਪਈ, ਇੱਕ ਦਿਨ ਲੰਮੀ ਉਮਰ ਨੇ ਮੁੱਕ ਜਾਣਾ, ਮੈਂ ਪਸਾਰੇ ਨਹੀਂ ਪਸਾਰਦਾ, ਇਸ ਕਰਕੇ ਮੈਂ ਕੱਖਾਂ ਨਾਲ ਹੀ ਜ਼ਿੰਦਗੀ ਕੱਢ ਲੈਣੀ ਹੈ। ਇਹਦਾ ਭਾਵ ਇਹ ਹੁੰਦਾ ਹੈ ਕਿ ਬੰਦਿਆ ਚੋਖਾ ਹੰਕਾਰ ਨਾ ਕਰੀ ਮਹੱਲ ਬਣਾ ਕੇ, ਤੇਰਾ ਤਾਂ ਇੱਕ ਸਾਹ ਦਾ ਭਰੋਸਾ ਨਹੀਂ, ਤੂੰ ਘਰ ਵੜਨਾ ਤੇ ਸਾਹ ਨਿਕਲ ਜਾਏ, ਰਸਤੇ 'ਚ ਨਿਕਲ ਜਾਏ। ਉਸ ਰਿਸ਼ੀ ਵੱਲ ਦੇਖ ਜਿਹਨੂੰ ਤਾਂ ਲਿਖ ਕੇ ਮਿਲਿਆ ਸੀ ਇੰਨੇ ਸਾਲ ਜੀਣਾ, ਉਹਨੇ ਵੀ ਇਸ ਨਾਸ਼ਵਾਨਤਾ ਨੂੰ ਸਵੀਕਾਰ ਕੇ ਕਿਹਾ ਕਾਹਦੇ ਲਈ ਕਰਨੇ, ਮਰ ਤਾਂ ਫਿਰ ਵੀ ਜਾਣਾ। ਇਹਨੂੰ ਆਲਸ ਵੱਲ ਨਹੀਂ ਲਿਜਾਣਾ ਵਿੱਚ ਕੋਈ ਨਹੀਂ ਕੰਮ ਨਹੀਂ ਕਰਨਾ ਮਾਰਕੰਡੇ ਤਰ੍ਹਾਂ। ਸਿਰਫ ਇੱਕ ਉਦਾਹਰਨ ਦਾ ਇੱਕ ਪੱਖ ਲਈਦਾ। ਬਾਬਾ ਜੀ ਨੇ ਕਿਹਾ ਗਹਿਰੀ ਕਰਕੇ ਨੀਂਵ ਖੁਦਾਈ ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ ਜਿਰਨ ਤ੍ਰਿਣ ਧਰ ਮੂੰਡ ਬਿਲਾਏ, ਹਮਰੋ ਕਰਤਾ ਰਾਮ ਸਨੇਹੀ ਕਾਹੇ ਰਿਨਰ ਗਰਵ ਕਰਤ ਹੋ। ਇਹ ਬੰਦਿਆ ਕਾਹਦਾ ਹੰਕਾਰ ਕਰਨਾ? ਬਿਨਸ ਜਾਏ ਝੂਠੀ ਦੇਹੀ ਕਬੀਰ ਇਹ ਤਨ ਜਾਏਗਾ, ਇਸ ਝੂਠੀ ਦੇਹੀ ਨੇ ਬਿਨਸ ਜਾਣਾ ਹੈ। ਮਹਾਰਾਜ ਸ਼ਬਦ ਵਰਤ ਰਿਹਾ, ਕਬੀਰ ਇਹ ਤਨ ਜਾਏਗਾ, ਇਸ ਨੇ ਮਿੱਟੀ ਹੋਣਾ। ਚਲੋ।
Waheguru Ji Ka Khalsa, Waheguru Ji Ki Fateh. ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ। ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ। ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਗੁਰੂ ਮਹਾਰਾਜ ਸਾਹਿਬ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।